ਜ਼ਿੰਦਗੀ ਦੇ ਹਰ ਇੱਕ ਪੈਮਾਨੇ ਤੇ ਜਾ ਕੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਬੰਦੇ ਨੂੰ ਕੋਈ ਨਾ ਕੋਈ ਦੁੱਖ ਫੜ ਲੈਂਦਾ ਹੈ ਤੇ ਜੇ ਵੇਖਿਆ ਜਾਵੇ ਤਾਂ ਜ਼ਿੰਦਗੀ ਜੀਵਨ ਦੀ ਸਮਾਪਤੀ ਵੀ ਐਟ ਦਾ ਐਂਡ ਦੁੱਖ ਦੇ ਨਾਲ ਹੁੰਦੀ ਹੈ ਕਿਉਂਕਿ ਮਨੁੱਖ ਮਰਨਾ ਵੀ ਨਹੀਂ ਚਾਹੁੰਦਾ ਐਟ ਦਾ ਅੰਤ ਮਰਨਾ ਵੀ ਮਨੁੱਖ ਦੇ ਲਈ ਇੱਕ ਦੁੱਖ ਹੈ ਕਿ ਮੈਂ ਇਸ ਸੰਸਾਰ ਦੇ ਵਿੱਚ ਹੋਰ ਜਿਉਣਾ ਚਾਹੁੰਦਾ ਹਾਂ ਪਰ ਮਰਨਾ ਪੈਣਾ ਹੈ ਕਹਿੰਦੇ ਇਹ ਵੀ ਦੁੱਖ ਹੈ ਮਨੁੱਖ ਦੇ ਲਈ ਤਾਂ ਦੁੱਖ ਦੀ ਕੜੀ ਕਦੇ ਵੀ ਖਤਮ ਨਹੀਂ ਹੁੰਦੀ ਨਿਰੰਤਰ ਚੱਲਦੀ ਰਹਿੰਦੀ ਹੈ ਹਮੇਸ਼ਾ ਚੱਲਦੀ ਰਹਿੰਦੀ ਹੈ ਪਰ ਗੁਰੂ ਪਾਤਸ਼ਾਹ ਸਮਝਾਉਂਦੇ ਨੇ ਇੱਕ ਸ਼ਬਦ ਹੋਰ ਅਸੀਂ ਗੁਰੂ ਪਾਤਸ਼ਾਹ ਦਾ ਪੜ੍ਹਦੇ ਹਾਂ ਜੋ ਨਾਲ ਦੁੱਖ ਮੈਂ ਦੁੱਖ ਨਹੀਂ ਮੰਨੈ ਸੁਖ ਸੁਨੇ ਅਰ ਭੈ ਨਹੀਂ ਜਾਕੇ ਕੰਚਨ ਮਾਟੀ ਮੰਨੈ ਕਹਿੰਦੇ ਜਿਹੜਾ ਇਨਸਾਨ ਦੁੱਖਾਂ ਦੇ ਵਿੱਚ ਦੁੱਖ ਨਹੀਂ ਮੰਨਦਾ ਅਤੇ ਸੋਨੇ ਤੇ ਮਿੱਟੀ ਨੂੰ ਸਮਾਨ ਸਮਝਦਾ ਏ ਉਹ ਮਨੁੱਖ ਕਹਿੰਦੇ ਫਿਰ ਸਦਾ ਦੇ ਲਈ ਸਥਿਰ ਹੋ ਜਾਂਦਾ ਏ ਟਿਕਾ ਦੇ ਵਿੱਚ ਆ ਜਾਂਦਾ ਏ ਉਹਦੇ ਜੀਵਨ ਦੇ ਵਿੱਚ ਕੋਈ ਰੋਗ ਨਹੀਂ ਵਿਆਪਦਾ ਤੇ ਵੈਸੇ ਜੇ ਆਪ ਧਿਆਨ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰੋ ਦੁੱਖ ਤੇ ਸੁੱਖ ਮਨੁੱਖ ਦੇ ਮਨ ਦੀ ਕਮਜ਼ੋਰੀ ਏ ਮਨ ਦੀ ਪਰੇਸ਼ਾਨੀ ਏ ਗੁਰੂ ਪਾਤਸ਼ਾਹ ਨੇ ਸਾਨੂੰ ਸੁੱਖ ਦੁੱਖ ਦੇ ਨਾਲ ਵੈਸੇ ਨਹੀਂ ਜੋੜਿਆ ਉਹ ਤਾਂ ਚਾਹੁੰਦੇ ਨੇ ਅਸੀਂ ਆਨੰਦ ਭਾ ਮੇਰੀ ਮਾਏ ਸਤਗੁਰੂ ਮੈਂ ਪਾਇਆ ਇਸ ਅਵਸਥਾ ਤੇ ਪਹੁੰਚਣਾ ਏ ਇੱਥੇ ਪਹੁੰਚਣਾ ਏ ਦੁੱਖ ਸੁੱਖ ਸਕ ਤੁਹਾਨੂੰ ਨਹੀਂ ਰੱਖਿਆ ਪਰ ਬੰਦਾ ਹਮੇਸ਼ਾ ਰੋਜ਼ਾਨਾ ਜੀਵਨ ਬਤੀਤ ਕਰਦਾ ਜਿੰਦਗੀ ਦੇ ਜਿੰਨੇ ਵੀ ਕਰਮ ਕਰਦਾ ਏ ਸੁੱਖ ਦੀ ਪ੍ਰਾਪਤੀ ਦੇ ਲਈ ਕਰਦਾ ਏ ਦੁੱਖਾਂ ਤੋਂ ਭੱਜਦਾ ਫਿਰਦਾ ਏ ਕਿ ਮੈਨੂੰ ਦੁੱਖ ਨਾ ਮਿਲੇ ਦੁੱਖ ਨਾ ਮੇਰੇ ਹਿੱਸੇ ਦੇ ਵਿੱਚ ਆਵੇ ਪਰ ਬਾਬਾ ਕਬੀਰ ਜੀ ਨੇ ਇੱਕ ਥਾਂ ਤੇ ਬੜਾ ਪਿਆਰਾ ਕਿਹਾ ਕਹਿੰਦੇ ਸੁੱਖ ਮੰਗਤ ਦੁੱਖ ਆਗਲ ਹੋਏ ਬੰਦਾ ਮੰਗਦਾ ਤੇ ਸੁੱਖ ਹੈ ਪਰ ਕਹਿੰਦੇ ਦੁੱਖ ਪਹਿਲਾਂ ਆ ਜਾਂਦਾ ਏ ਦੁੱਖ ਪਹਿਲਾਂ ਝੋਲੀ ਦੇ ਵਿੱਚ ਆਣ ਪੈਂਦਾ ਏ ਕਿਉਂ ਕਿਉਂਕਿ ਜੋ ਮੰਗਿਆ ਜਾਵੇਗਾ ਜਿਸ ਚੀਜ਼ ਤੋਂ ਭੱਜਿਆ ਜਾਵੇਗਾ ਜਿੰਨਾ ਅਸੀਂ ਕਿਸੇ ਚੀਜ਼ ਤੋਂ ਡਰ ਡਰ ਕੇ ਭੱਜਦੇ ਹਾਂ ਓਨਾ ਉਹ ਸਾਡੇ ਪਿੱਛੇ ਆਉਂਦੀ ਹੈ ਤੇ ਜਿੰਨਾ ਉਹਦਾ ਸਾਹਮਣਾ ਕੀਤਾ ਜਾਂਦਾ ਏ ਕਿ ਕੋਈ ਗੱਲ ਨਹੀਂ ਪਾਵੇਂ ਸੁੱਖ ਹੈ ਪਾਵੇਂ ਦੁੱਖ ਹੈ ਇਹ ਵੀ ਉਸ ਅਕਾਲ ਪੁਰਖ ਪਰਮਾਤਮਾ ਦਾ ਭਾਣਾ ਹੈ ਰੋਜ਼ਾਨਾ ਪੜ੍ਹਦੇ ਆਂ ਜੀ ਆਪਾਂ ਕਹੇਤਿਆਂ ਦੁੱਖ ਭੂਖ ਸਦਮਾਰ ਏਪੇ ਦਾਤ ਤੇਰੀ ਦਾਤਾਰ ਕਹਿੰਦੇ ਕਈ ਮਨੁੱਖਾਂ ਤੇ ਕਿੰਨੇ ਦੁੱਖ ਸੁੱਖ ਦੀਆਂ ਚੋਟਾਂ ਵੱਜਦੀਆਂ ਨੇ ਤੇ ਦੁੱਖ ਬੜਾ ਚੰਗਾ ਹੁੰਦਾ ਏ ਕਿੰਨੀਆਂ ਚੋਟਾਂ ਵੱਜਦੀਆਂ ਨੇ ਦੁੱਖ ਦੀਆਂ ਆ ਕੇ ਪਰ ਉਹ ਫਿਰ ਵੀ ਬੰਦੇ ਨਹੀਂ ਬਦਲਦੇ ਉਨ੍ਹਾਂ ਦੇ ਜੀਵਨ ਦੇ ਵਿੱਚ ਬਦਲਾਵ ਨਹੀਂ ਆਉਂਦਾ ਕਿੰਨੇ ਹੀ ਦੁੱਖ ਸੁੱਖ ਆ ਕੇ ਸੁਚੇਤ ਕਰਦੇ ਨੇ ਕਿ ਹੁਣ ਤੇ ਬਦਲ ਹੁਣ ਤੇ ਜਾਗ ਹੁਣ ਤੇ ਸੰਭਲ ਹੁਣ ਤੇ ਆਪਣੇ ਆਪ ਦੇ ਜੀਵਨ ਦੇ ਵਿੱਚ ਬਦਲਾਵ ਲਿਆ ਪਰ ਕਹਿੰਦੇ ਨਹੀਂ ਬਦਲਦਾ ਗੁਰੂ ਪਾਤਸ਼ਾਹ ਨੇ ਬੜਾ ਚੰਗਾ ਬਿਆਨ ਕੀਤਾ ਹੈ ਜੀ ਦੁੱਖ ਨੂੰ ਕਹਿੰਦੇ ਦੁੱਖ ਦਾਰੂ ਸੁਖ ਰੋਗ ਭਇਆ ਜਾਂ ਸੁਖ ਤਾਂਮਨਾ ਹੋਈ ਕਹਿੰਦੇ ਦੁੱਖ ਤੇ ਦਾਰੂ ਦੇ ਸਮਾਨ ਹੁੰਦਾ ਏ ਵੈਸੇ ਜਿਹੜਾ ਦੁੱਖ ਹੈ ਮਨੁੱਖ ਨੂੰ ਔਕਾਤ ਦੇ ਵਿੱਚ ਰੱਖਦਾ ਏ ਬਾਣੇ ਦੇ ਵਿੱਚ ਰੱਖਦਾ ਏ ਰਜਾ ਦੇ ਵਿੱਚ ਰੱਖਦਾ ਏ ਤੇ ਜਦੋਂ ਸੌਖ ਆ ਜਾਂਦਾ ਏ ਉਦੋਂ ਬੰਦਾ ਬੰਦੇ ਨੂੰ ਨਹੀਂ ਸਮਝਦਾ ਭਾਈ ਉਦੋਂ ਬੰਦਾ ਬੰਦੇ ਦੇ ਨਾਲ ਨਫ਼ਰਤ ਕਰਦਾ ਏ ਕਿਉਂਕਿ ਸੌਖ ਆ ਗਏ ਨੇ ਕੀ ਲੈਣਾ ਏ ਕਿਸੇ ਤੋਂ ਕੀ ਲੋੜ ਏ ਕਿਸੇ ਦੀ ਜਦੋਂ ਦੁੱਖ ਹੁੰਦਾ ਏ ਉਦੋਂ ਫਿਰ ਸਾਰਿਆਂ ਦੇ ਨਾਲ ਪਿਆਰ ਜਤੌਂਦਾ ਏ ਪਿਆਰ ਦੇ ਨਾਲ ਪੇਸ਼ ਆਉਂਦਾ ਏ ਉਦੋਂ ਇੱਜ਼ਤ ਕਰਦਾ ਏ ਤੇ ਇਸੇ ਹੀ ਤਰ੍ਹਾਂ ਅਸੀਂ ਗੁਰੂ ਦੇ ਨਾਲ ਵੀ ਕਰਦੇ ਆਂ ਕਹਿੰਦੇ ਕਾਮ ਪਰਿਹਰ ਸਿਮਰੀਐ ਐਸਾ ਸਿਮਰੋ ਨਿਤ ਕਹਿੰਦੇ ਜਦੋਂ ਮਨੁੱਖ ਦੁਖੀ ਹੁੰਦਾ ਹੈ ਨਾ ਉਦੋਂ ਗੁਰੂ ਵੱਲ ਨੂੰ ਭੱਜਦਾ ਏ ਉਦੋਂ ਅਰਦਾਸਾਂ ਕਰਦਾ ਏ ਉਦੋਂ ਪਾਠ ਕਰਦਾ ਏ ਪਰ ਜੇ ਐਸੇ ਉਸ ਅਕਾਲ ਪੁਰਖ ਪ੍ਰਮਾਤਮਾ ਨੂੰ ਸਦਾ ਹੀ ਸਿਮਰ ਲਈਏ ਤਾਂ ਗੁਰੂ ਨੌਵੇਂ ਪਾਤਸ਼ਾਹ ਦੇ ਹੀ ਉਪਦੇਸ਼ ਨੇ ਜੋ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ ਕਹੋ ਨਾਨਕ ਹਰ ਭਜ ਮੰਨਾ ਕਿ ਇਹ ਪਾਤਸ਼ਾਹ ਦੇ ਬਚਨ ਨੇ ਕਿ ਜੇ ਕੋਈ ਮਨੁੱਖ ਸੁੱਖ ਨੂੰ ਚਾਹੁੰਦਾ ਹੈ ਤਾਂ ਫਿਰ ਸਦਾ ਹੀ ਅਕਾਲ ਪੁਰਖ ਪਰਮਾਤਮਾ ਦੀ ਸ਼ਰਨ ਦੇ ਵਿੱਚ ਰਹੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਸਦਾ ਅਰਾਧੇ ਆਪਣੇ ਜੀਵਨ ਦੇ ਵਿੱਚ ਯਾਦ ਰੱਖੇ ਪਰ ਬੰਦਾ ਬਾਹਰੀ ਤੌਰ ਤੇ ਭਜਿਆ ਫਿਰਦਾ ਏ ਭਟਕਦਾ ਏ ਕਿ ਕਿਤੇ ਬਾਹਰੋਂ ਸੁੱਖ ਪ੍ਰਾਪਤ ਹੋ ਜਾਣੇ ਨੇ ਕਿਤੇ ਪਤਨੀ ਤੋਂ ਪਰਿਵਾਰ ਤੋਂ ਬੱਚਿਆਂ ਤੋਂ ਦੋਸਤਾਂ ਮਿੱਤਰਾਂ ਤੋਂ ਸੁਖ ਪ੍ਰਾਪਤ ਹੋ ਜਾਣੇ ਪਰ ਗੁਰੂ ਪਾਤਸ਼ਾਹ ਕਹਿੰਦੇ ਨਹੀਂ ਭਾਈ ਇਹ ਅਕਾਲ ਪੁਰਖ ਪਰਮਾਤਮਾ ਹੀ ਹੈ ਜਿਹੜਾ ਇਹਨਾਂ ਤੋਂ ਬਚਾ ਸਕਦਾ ਹੈ ਤੇ ਜੇ ਅਸੀਂ ਸਦਾ ਲਈ ਆਨੰਦਿਤ ਹੋਣਾ ਚਾਹੁੰਨੇ ਆ ਤਾਂ ਦੁੱਖ ਤੇ ਸੁਖ ਦੇ ਬਾਰੇ ਨਹੀਂ ਸੋਚਣਾ ਕਦੇ ਸੌਖ ਆ ਗਿਆ ਤਾਂ ਸ਼ੁਕਰਾਨਾ ਹੈ ਦੁੱਖ ਆ ਗਿਆ ਪਾਤਸ਼ਾਹ ਠੀਕ ਹੈ ਅਰਦਾਸ ਹੈ ਬਸ ਸਥਿਰ ਰਹਿਣਾ ਹੈ ਟਿਕਾ ਦੇ ਵਿੱਚ ਰਹਿਣਾ ਹੈ ਦੁੱਖ ਆਇਆ ਹੈ ਦੁੱਖ ਨੇ ਵੀ ਲੰਘ ਜਾਣਾ ਏ ਸੌਖਾ ਆਇਆ ਏ ਸੁੱਖ ਨੇ ਵੀ ਲੰਘ ਜਾਣਾ ਏ ਇਹ ਸਥਿਰ ਨਹੀਂ ਰਹਿੰਦੇ ਕਦੇ ਵੀ ਭਾਵੇਂ ਬੰਦਾ ਕਰੋੜਾਂ ਪੈਸੇ ਵੀ ਕਮਾ ਲੇ ਇਹ ਸਥਿਰ ਨਹੀਂ ਕਦੇ ਵੀ ਰਹਿੰਦੇ ਆਵੇਗਾ ਜਾਵੇਗਾ ਇਹ ਕੜੀ ਚਲਦੀ ਰਹੇਗੀ ਦਿਨ ਰਾਤ ਦੀ ਤਰ੍ਹਾਂ ਪਲਟਦੇ ਰਹਿਣਗੇ ਕਿਉਂਕਿ ਬੰਦੇ ਦਾ ਮਨ ਹੀ ਐਸਾ ਏ ਕਿਸੇ ਮਹਾਨ ਵਿਦਵਾਨ ਨੇ ਬੜੀ ਪਿਆਰੀ ਗੱਲ ਕਹੀ ਕਹਿੰਦੇ ਜੇ ਇਨਸਾਨ ਦੀ ਜ਼ਿੰਦਗੀ ਦੇ ਅੰਦਰ ਨਾ ਤੇ ਕੋਈ ਦੁੱਖ ਕੋਈ ਵੀ ਨਾ ਹੋਵੇ ਸੌਖੀ ਸੁੱਖ ਹੋਣ ਤਾਂ ਕਿੰਦੀ ਉਹਦੀ ਜ਼ਿੰਦਗੀ ਦੇ ਵਿੱਚ ਰਸ ਨਹੀਂ ਰਹੇਗਾ ਸਵਾਦ ਨਹੀਂ ਰਹੇਗਾ ਦਿਮਾਗ ਦੇ ਕੋਲ ਕੁਝ ਸੋਚਣ ਦੇ ਲਈ ਕੁਝ ਚਿਤਵਣ ਦੇ ਲਈ ਨਹੀਂ ਰਹੇਗਾ ਉਹ ਹਮੇਸ਼ਾ ਇੱਕ ਹੀ ਤਰ੍ਹਾਂ ਦੀ ਜ਼ਿੰਦਗੀ ਜੀਉਂਦਾ ਰਹੇਗਾ ਤੇ ਬੋਰ ਹੋ ਜਾਏਗਾ ਪਰੇਸ਼ਾਨ ਹੋ ਜਾਏਗਾ ਬੜੀ ਉੱਚੀ ਸਮਝ ਦੀ ਗੱਲ ਹੈ ਜੇ ਅਸੀਂ ਸਮਝ ਜਾਈਏ ਤਾਂ ਬੰਦਾ ਕਦੇ ਵੀ ਇੱਕ ਤਰ੍ਹਾਂ ਦਾ ਨਹੀਂ ਰਹਿ ਸਕਦਾ ਸਾਰੀਆਂ ਤਿਲ ਤਰ੍ਹਾਂ ਦੀਆਂ ਹੀ ਦੁੱਖ ਸੁੱਖ ਦੀਆਂ ਕੜੀਆਂ ਇਹਦੇ ਜੀਵਨ ਦੇ ਵਿੱਚ ਜ਼ਰੂਰੀ ਨੇ ਜਿਹੜੀਆਂ ਨੂੰ ਬਦਲਦੀਆਂ ਨੇ ਚੋਟ ਮਾਰਦੀਆਂ ਨੇ ਸੋ ਅੱਗੇ ਵਾਰ ਸਮਝਦੇ ਹਾਂ ਜੀ ਦੁੱਖ ਸੁੱਖ ਦੋਨੋਂ ਸਮਕਰ ਜਾਣੇ ਔਰ ਮਾਣ અપਮਾਨ ਕਹਿੰਦੇ ਮਾਣ ਤੇ અપਮਾਨ ਨੂੰ ਵੀ ਸਮਾਨ ਕਰਕੇ ਸਮਝ ਲੈ ਜੇ ਕਿਸੇ ਨੇ ਇੱਜ਼ਤ ਕਰ ਦਿੱਤੀ ਤਾਂ ਤਾਂ ਵੀ ਕੋਈ ਬਹੁਤਾ ਆਪਣੇ ਆਪ ਦੇ ਅੰਦਰ ਬਹੁਤੀ ਵਡਿਆਈ ਮਹਿਸੂਸ ਨਹੀਂ ਕਰਨੀ ਜੇ ਕਿਸੇ ਨੇ અપਮਾਨ ਵੀ ਕਰ ਦਿੱਤਾ ਤਾਂ ਆਪਣੇ ਆਪ ਦੇ ਅੰਦਰ ਬਹੁਤਾ ਪਰੇਸ਼ਾਨ ਨਹੀਂ ਹੋਣਾ ਕਿਉਂਕਿ ਜੋ ਮਨੁੱਖ ਦੇ ਜਿਸ ਤਰ੍ਹਾਂ ਦੀ ਸਮਝ ਹੁੰਦੀ ਹੈ ਉਸ ਤਰ੍ਹਾਂ ਦਾ ਹੀ ਮਨੁੱਖ ਭਾਈ ਸਾਨੂੰ ਦੇ ਦਿੰਦਾ ਹੈ ਅਗਲੇ ਬੰਦ ਦੇ ਅੰਦਰ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ ਕਹਿੰਦੇ ਭਾਈ ਹਰਖ ਸੋਗ ਤੇ ਰਹੈ ਅਤੀਤਾ ਤਿੰਨ ਜਗ ਤਤ ਪਛਾਨਾ ਹਰਖ ਸੋਗ ਖੁਸ਼ੀ ਤੇ ਗਮੀ ਫਿਰ ਉਹੀ ਸ਼ਬਦ ਉਹਨਾਂ ਨੇ ਵੱਖਰੇ ਰੂਪ ਦੇ ਵਿੱਚ ਵਰਤੇ ਨੇ ਇਹਨਾਂ ਤੋਂ ਕਹਿੰਦੇ ਵੱਖਰੇ ਹੋ ਜਾਓ ਜਿਨ੍ਹਾਂ ਨੇ ਇਹਨੂੰ ਪਛਾਣ ਲਿਆ ਉਹ ਫਿਰ ਜੀਵਨ ਦੇ ਅਸਲ ਤਤ ਨੂੰ ਜਾਣ ਜਾਂਦੇ ਨੇ ਸਮਝ ਜਾਂਦੇ ਨੇ ਤੇ ਨਾਲ ਹੀ ਗੁਰੂ ਪਾਤਸ਼ਾਹੀ ਜੀ ਨੇ ਬਖਸ਼ਿਸ਼ ਕੀਤੀ ਕਿ ਜੇ ਮਨੁੱਖ ਅਸਲ ਦੇ ਵਿੱਚ ਇਹਨਾਂ ਹਰਖ ਸੋਗ ਦੀਆਂ ਗੱਲਾਂ ਤੋਂ ਉੱਪਰ ਉੱਠ ਜਾਂਦਾ ਹੈ ਤਾਂ ਮਨ ਫਿਰ ਕਿਸ ਅਵਸਥਾ ਦੇ ਵਿੱਚ ਆਉਂਦਾ ਏ ਜੀ ਸਥਿਰ ਅਵਸਥਾ ਦੇ ਵਿੱਚ ਤੇ ਜੇ ਆਪ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹੀ ਦਾ ਬਚਪਨ ਤੋਂ ਜੀਵਨ ਪੜੋ ਤਾਂ ਬੜੇ ਹੀ ਗੰਭੀਰ ਬੜੇ ਹੀ ਆਰਾਮ ਸਹਿਜ ਅਵਸਥਾ ਦੇ ਵਿੱਚ ਟਿਕਣ ਵਾਲੇ ਉਹਨਾਂ ਦੇ ਇਤਿਹਾਸ ਦੇ ਵਿੱਚ ਉਹਨਾਂ ਨੂੰ ਵੇਖਿਆ ਜਾ ਸਕਦਾ ਹੈ ਤਾਹੀਂ ਇੰਨੀ ਵੱਡੀ ਕੁਰਬਾਨੀ ਤਾਹੀਂ ਇੰਨਾ ਵੱਡਾ ਉੱਚਾ ਉਹਨਾਂ ਦਾ ਜੀਵਨ ਇਤਿਹਾਸ ਦੇ ਵਿੱਚ ਸਾਹਮਣੇ ਆਉਂਦਾ ਹੈ ਗੁਰੂ ਪਾਤਸ਼ਾਹ ਜੀ ਦਾ ਇਤਿਹਾਸ ਜੋ ਲੜੀਵਾਰ ਅਸੀਂ ਵਿਚਾਰ ਰਹੇ ਸਾਂ ਜਦੋਂ ਔਰੰਗਜ਼ੇਬ ਨੇ ਜ਼ੁਲਮ ਕਰਨੇ ਅਤ ਕਰ ਦਿੱਤੇ ਤਾਂ ਉਸ ਤੋਂ ਬਾਅਦ ਫਿਰ ਹੁਣ ਜਿਹੜੇ ਪੁਜਾਰੀ ਵਰਗ ਆਪਣੇ ਤੌਰ ਤੇ ਇਹ ਮੰਨਦੇ ਨੇ ਕਿ ਤੰਤਰ ਮੰਤਰ ਹੁੰਦੇ ਨੇ ਜਾਂ ਫਿਰ ਦੇਵੀ ਦੇਵਤਿਆਂ ਦੀ ਆਦਿਕ ਅਰਾਧਨਾ ਕਰਨੀ ਹੈ ਆਪ ਇਹ ਗੱਲ ਬੜੇ ਧਿਆਨ ਦੇ ਨਾਲ ਸਮਝ ਕੇ ਵੇਖੋ ਕਿ ਜਦੋਂ ਉਹਨਾਂ ਤੇ ਵੀ ਭੀੜਾ ਬਣਦੀ ਹੈ ਉਹਨਾਂ ਤੇ ਵੀ ਔਖਾ ਸਮਾਂ ਬਣਦਾ ਹੈ ਤਾਂ ਉਦੋਂ ਉਹਨਾਂ ਕੋਲੇ ਇੱਕੋ ਹੀ ਰਾਹ ਹੈ ਇੱਕੋ ਹੀ ਸਥਾਨ ਹੈ ਇੱਕੋ ਹੀ ਉਹਨਾਂ ਕੋਲੇ ਰਸਤਾ ਬਚਦਾ ਹੈ ਕਿ ਉਹ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਘਰ ਦੇਵਲ ਨੂੰ ਆ ਰਹੇ ਨੇ ਉਹਨਾਂ ਨੂੰ ਪਤਾ ਹੈ ਕਿ ਸਾਨੂੰ ਕੋਈ ਹੋਰ ਬਚਾਉਣ ਵਾਲਾ ਨਹੀਂ ਸਾਡੀ ਕੋਈ ਰਸ ਰੱਖਿਆ ਕਰਨ ਵਾਲਾ ਨਹੀਂ ਸਾਡੀ ਕੋਈ ਸੁਣਵਾਈ ਕਰਨ ਵਾਲਾ ਨਹੀਂ ਤਾਂ ਐਟ ਦਾ ਅੰਤ ਉਹ ਫਿਰ ਸਾਰੇ ਹੀ ਭਾਈ ਕਿਰਪਾ RAM ਦੀ ਅਗਵਾਈ ਦੇ ਵਿੱਚ ਕਸ਼ਮੀਰੀ ਪੰਡਿਤ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਆ ਜਾਂਦੇ ਨੇ ਤੇ ਗੁਰੂ ਪਾਤਸ਼ਾਹ ਤਿਆਗ ਦੇ ਧਣੀ ਜਿਹੜੇ ਅੰਦਰੋਂ ਬੜੇ ਹੀ ਗੰਭੀਰ ਤੇ ਲੰਮੇ ਸਮੇਂ ਤੋਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਰਹਿ ਕਰਕੇ ਉਹਨਾਂ ਨੇ ਆਪ ਆਪਣੇ ਜੀਵਨ ਨੂੰ ਸਾਧਿਆ ਆਪ ਉਹਨਾਂ ਨੇ ਆਪਣੇ ਆਪ ਨੂੰ ਅੰਦਰੋਂ ਇੰਨਾ ਸਾਧਿਆ ਹੋਇਆ ਹੈ ਕਿ ਉਹਨਾਂ ਦੇ ਜੀਵਨ ਦੇ ਵਿੱਚ ਇਹ ਝਲਕ ਉਹਨਾਂ ਦੀ ਸ਼ਹੀਦੀ ਤੋਂ ਵੇਖੀ ਜਾ ਸਕਦੀ ਹੈ ਉਹਨਾਂ ਨੂੰ ਡਲਾਇਆ ਗਿਆ ਧਮਕਾਇਆ ਗਿਆ ਪਰ ਫਿਰ ਵੀ ਉਹਨਾਂ ਦੇ ਜੀਵਨ ਦੇ ਵਿੱਚ ਜਿਹੜੀ ਸਥਿਰਤਾ ਹੈ ਉਹ ਸਥਿਰਤਾ ਕਾਇਮ ਰਹਿੰਦੀ ਹੈ ਬਣੀ ਰਹਿੰਦੀ ਹੈ ਤਾਂ ਗੁਰੂ ਪਾਤਸ਼ਾਹ ਜੀ ਦੇ ਕੋਲ ਆ ਕੇ ਬੇਨਤੀ ਕਰਦੇ ਨੇ ਕਿ ਸਾਡੇ ਜਨੇਊ ਲਾਏ ਜਾ ਰਹੇ ਨੇ ਸਾਡੇ ਨਾਲ ਤੱਕਾ ਹੋ ਰਿਹਾ ਏ ਸਾਡੇ ਮੰਦਰ ਢਾਏ ਜਾ ਰਹੇ ਨੇ ਤਾਂ ਗੁਰੂ ਪਾਤਸ਼ਾਹ ਬੈਠੇ ਨੇ ਤੇ ਨਾਲ ਗੋਬਿੰਦ ਰਾਏ ਜਿਨ੍ਹਾਂ ਦਾ ਬਚਪਨ ਦਾ ਨਾਮ ਬਿਆਨ ਕੀਤਾ ਹੈ ਕਈ ਇਤਿਹਾਸਕਾਰਾਂ ਨੇ ਗੋਬਿੰਦ ਦਾਸ ਬਿਆਨ ਕੀਤਾ ਹੈ ਤਾਂ ਗੁਰੂ ਪਾਤਸ਼ਾਹ ਬਿਆਨ ਕਰ ਰਹੇ ਨੇ ਕਿ ਇਸ ਜ਼ੁਲਮ ਨੂੰ ਰੋਕਣ ਦੇ ਲਈ ਇਸ ਅਤਿਆਚਾਰ ਨੂੰ ਰੋਕਣ ਦੇ ਲਈ ਕਿਸੇ ਮਹਾਨ ਕਿਸੇ ਚੰਗੇ ਮਹਾਪੁਰਖ ਦੇ ਬਲੀਦਾਨ ਦੀ ਲੋੜ ਹੈ ਤਾਂ ਹੁਣ ਇੱਥੇ ਇਤਿਹਾਸਕਾਰਾਂ ਨੇ ਛੋਟੀ ਆਯੂ ਹੋਣ ਦੇ ਬਾਵਜੂਦ ਕਿਉਂਕਿ ਗੁਰਬਾਣੀ ਦੇ ਪੱਖ ਦੇ ਅਨੁਸਾਰ ਗੁਰਬਾਣੀ ਦੀ ਉਪਦੇਸ਼ ਸਿੱਖਿਆ ਦੇ ਅਨੁਸਾਰ ਸਰੀਰਕ ਰੂਪ ਦੇ ਵਿੱਚ ਕਿਸੇ ਨੂੰ ਵੀ ਉਮਰ ਕਰਕੇ ਛੋਟਾ ਜਾਂ ਵੱਡਾ ਨਹੀਂ ਸਮਝਿਆ ਗਿਆ ਗੁਰਬਾਣੀ ਦੇ ਅਨੁਸਾਰ ਗਿਆਨ ਨੂੰ ਮਹੱਤਤਾ ਦਿੱਤੀ ਗਈ ਹੈ ਜਿਵੇਂ ਗੁਰੂ ਹਰਿਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ 8ਕ ਸਾਲ ਦੀ ਉਮਰ ਉਹਨਾਂ ਦੀ ਬਣਦੀ ਹੈ ਪਰ ਐਸਾ ਜਗਤ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ 8 ਸਾਲਾਂ ਦੇ ਵੀ ਕੋਈ ਗੁਰੂ ਹੋਏ ਨਹੀਂ ਉਪਦੇਸ਼ ਕਰਤਾ ਹੋਏ ਨਹੀਂ ਤਾਂ ਐਸੇ ਹੀ ਰੂਪ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ 9ਕ ਸਾਲ ਦੇ ਨੇ ਤੇ 9ਕ ਸਾਲ ਦੀ ਉਮਰ ਦੇ ਵਿੱਚ ਹੀ ਉਹਨਾਂ ਦੇ ਅਲਫਾਜ਼ ਨੇ ਜੋ ਲਫ਼ਜ਼ ਨੇ ਉਹ ਬੜੇ ਮਹਾਨ ਨੇ ਤਾਂ ਗੁਰੂ ਪਾਤਸ਼ਾਹ ਜੀ ਬਿਆਨ ਕਰਦੇ ਨੇ ਪਾਤਸ਼ਾਹ ਤੁਹਾਡੇ ਤੋਂ ਵੱਡਾ ਮਹਾਪੁਰਖ ਧਰਮੀ ਯੋਧਾ ਜਰਨੈਲ ਕੌਣ ਹੋ ਸਕਦਾ ਏ ਤਾਂ ਇੱਥੇ ਇਹ ਉਹਨਾਂ ਨੇ ਬੇਨਤੀ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਨੇ ਕਹਿ ਦਿੱਤਾ ਕਿ ਜਾ ਕੇ ਸੂਬੇਦਾਰ ਨੂੰ ਕਹਿ ਦਿਓ ਜਿਉਂਾਂ ਦੇ ਅਹਲਕਾਰ ਨੇ ਜਿਹੜੇ ਉਹਨਾਂ ਨੂੰ ਕਹਿ ਦਿਓ ਕਿ ਸਾਡੇ ਗੁਰੂ ਅੱਜ ਤੋਂ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੇ ਉਹ ਸਾਡੀ ਅਗਵਾਈ ਕਰਨਗੇ ਉਹ ਸਾਡੇ ਲਈ ਬਲੀਦਾਨ ਦੇਣਗੇ ਤੇ ਉਸ ਤੋਂ ਬਾਅਦ ਇਹ ਜ਼ੁਲਮ ਇਹ ਅਤਿਆਚਾਰ ਰੁਕ ਜਾਵੇਗਾ ਪਰ ਮਾਫ ਕਰੋ ਇੱਕ ਮਾਫੀ ਮੰਗ ਕੇ ਕਹਾ ਜਿਨ੍ਹਾਂ ਦੇ ਲਈ ਕੁਰਬਾਨੀਆਂ ਦਿੱਤੀਆਂ ਉਹਨਾਂ ਨੇ ਗੁਰੂ ਸਹਿਬਾਨ ਨੂੰ ਜਿਵੇਂ ਵੇਖਣਾ ਸੀ ਉਸ ਰੂਪ ਦੇ ਵਿੱਚ ਨਹੀਂ ਵੇਖਿਆ ਕਈਆਂ ਨੇ ਉਹਨਾਂ ਦੀ ਉਹ ਕਦਰ ਨਹੀਂ ਪਾਈ ਜਿਹੜੀ ਉਹ ਨਹੀਂ ਬਣਦੀ ਸੀ ਇਤਿਹਾਸ ਨੂੰ ਵੀ ਕਈ ਤੇ ਸੋਸ਼ਲ ਮੀਡੀਆ ਕਿਉਂਕਿ ਐਸਾ ਹੈ ਅੱਜ ਕੱਲ ਵੀਡੀਓਜ਼ ਵਗੈਰਾ ਆ ਜਾਂਦੀਆਂ ਨੇ ਗੁਰੂ ਸਾਹਿਬਾਨ ਦਾ ਇਤਿਹਾਸ ਹੀ ਉਲਟੇ ਰੂਪ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਗਲਤ ਰੂਪ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਐਡੀਆਂ ਮਹਾਨ ਕੁਰਬਾਨੀਆਂ ਨੂੰ ਉਹ ਕਿਸੇ ਢੰਗ ਦੇ ਨਾਲ ਬੁਕਸ ਦੇ ਵਿੱਚ ਕਿਤਾਬਾਂ ਦੇ ਵਿੱਚ ਲਿਖਵਾਉਂਦੇ ਨੇ ਤਾਂ ਕਿ ਆਉਣ ਵਾਲੀ ਪੀੜ੍ਹੀਆਂ ਨੇ ਜਿਹੜੀਆਂ ਉਹਨਾਂ ਨੂੰ ਇਤਿਹਾਸ ਹੀ ਕਿਸੇ ਗਲਤ ਤਰੀਕੇ ਦੇ ਨਾਲ ਪਤਾ ਲੱਗੇ ਤਾਂ ਕਿ ਆਉਣ ਵਾਲੇ ਬੱਚਿਆਂ ਨੂੰ ਸਹੀ ਤਰੀਕੇ ਦੇ ਨਾਲ ਇਤਿਹਾਸ ਨਾ ਪਤਾ ਲੱਗ ਸਕੇ ਤਾਂ ਜੀ ਅਗਲੀ ਪੰਕਤੀ ਦੀ ਵਿਚਾਰ ਗੁਰੂ ਪਾਤਸ਼ਾਹ ਅਖੀਰ ਤੇ ਬਖਸ਼ਿਸ਼ ਕਰਦੇ ਨੇ ਕਹਿੰਦੇ ਜਨ ਨਾਨਕ ਇਹ ਖੇਲ ਕਠਣ ਹੈ ਕਿਨਹੁ ਗੁਰਮੁਖ ਜਾਨਾ ਕੋਈ ਵਿਰਲਾ ਹੀ ਇਨਸਾਨ ਹੈ ਜਿਹੜਾ ਉਸਤਤ ਨਿੰਦਾ ਦੂ ਤਿਆਗੈ ਖੋਜੈ ਪਦ ਨਿਰਬਾਨਾ ਕੋਈ ਵਿਰਲਾ ਮਨੁੱਖ ਹੈ ਜੀ ਦੁਨੀਆ ਦੇ ਅੰਦਰ ਜਿਹੜਾ ਆਪਣੀ ਵਿਡਿਆਈ ਦੀ ਭੁੱਖ ਨੂੰ ਛੱਡ ਪਾਉਂਦਾ ਹੈ ਇਹ ਬੜਾ ਕਠਣ ਕੰਮ ਹੈ ਸਭ ਤੋਂ ਔਖਾ ਕੰਮ ਹੈ ਆਪਣੇ ਆਪ ਦੀ ਵਡਿਆਈ ਦੀ ਭੁੱਖ ਨੂੰ ਬਿਲਕੁਲ ਖਤਮ ਕਰ ਦੇਣਾ ਕਿ ਚਾਰ ਬੰਦੇ ਮੈਨੂੰ ਵਡਿਆਉਣਗੇ ਤਾਂ ਮੈਂ ਖੁਸ਼ ਹੋਵਾਂਗਾ ਬੰਦੇ ਦੀ ਖੁਸ਼ੀ ਦੀ ਚਾਬੀ ਹੈ ਨਾ ਜੇ ਜਿਹੜੀ ਜੀ ਇਹ ਦੂਜਿਆਂ ਦੇ ਹੱਥ ਦੇ ਵਿੱਚ ਹੁੰਦੀ ਹੈ ਤੇ ਹਰ ਬੰਦੇ ਨੂੰ ਹਰ ਬੰਦੇ ਦੀ ਚਾਬੀ ਪਤਾ ਹੁੰਦੀ ਹੈ ਕਿ ਇਹ ਮਨੁੱਖ ਦੀ ਚਾਬੀ ਕਿਹੜੀ ਹੈ ਕਿੱਥੇ ਇਹਨੂੰ ਚਾਬੀ ਨੂੰ ਲਾਉਣਾ ਹੈ ਇਹ ਬੰਦੇ ਨੇ ਖੁਸ਼ ਹੋ ਜਾਣਾ ਹੈ ਕਿੱਥੇ ਇਹਦੀ ਚਾਬੀ ਨੂੰ ਕਿਵੇਂ ਘਮਾਉਣਾ ਹੈ ਇਹਨੇ ਨਿਰਾਸ਼ ਹੋ ਜਾਣਾ ਹੈ ਅਸੀਂ ਸਾਡੇ ਦੁੱਖ ਸੁੱਖ ਦੀ ਚਾਬੀ ਦੂਜਿਆਂ ਦੇ ਹੱਥਾਂ ਦੇ ਵਿੱਚ ਦਿੱਤੀ ਹੋਈ ਹੈ ਇੱਕ ਬੰਦੇ ਨੇ ਉਸਤਤ ਕਰ ਦਿੱਤੀ ਬੜੇ ਖੁਸ਼ ਇੱਕ ਬੰਦੇ ਨੇ ਥੋੜਾ ਜਿਹਾ ਨਿਰਾਦਰ ਕਰ ਦਿੱਤਾ ਬੰਦਾ ਨਿਰਾਸ਼ ਕਿਸੇ ਮਹਾਨ ਵਿਦਵਾਨ ਨੇ ਬੜੀ ਪਿਆਰੀ ਗੱਲ ਕਹੀ ਹੈ ਕਹਿੰਦੇ ਜੇ ਸਦਾ ਲਈ ਖੁਸ਼ ਹੋਣਾ ਚਾਹੁੰਦੇ ਹੋ ਤਾਂ ਕਿਸੇ ਦਾ ਨਾਮ ਤੇ ਆਦਰ ਸਵੀਕਾਰ ਕਰੋ ਤੇ ਨਾ ਫਿਰ ਕਿਸੇ ਦਾ ਨਿਰਾਦਰ ਸਵੀਕਾਰ ਕਰੋ ਇਹ ਬੜੀ ਮਹਾਨ ਗੱਲ ਬੜੀ ਉੱਚੀ ਗੱਲ ਹੈ ਕਿ ਜੇ ਠੀਕ ਹੈ ਕੋਈ ਆਦਰ ਦੇ ਰਿਹਾ ਏ ਅਕਾਲ ਪੁਰਖ ਪਰਮਾਤਮਾ ਦਾ ਧੰਨਵਾਦ ਹੈ ਉਸ ਇਨਸਾਨ ਦੇ ਲਫ਼ਜ਼ਾਂ ਨੂੰ ਆਪਣੇ ਜੀਵਨ ਦੇ ਅੰਦਰ ਨਾ ਲੈ ਕੇ ਜਾਓ ਜੇ ਆਦਰ ਕਿਸੇ ਦਾ ਲਓਗੇ ਤਾਂ ਨਿਰਾਦਰ ਵੀ ਲੈਣਾ ਪੈਣਾ ਹੈ ਫਿਰ ਨਿਰਾਦਰ ਵੀ ਹਾਸਲ ਕਰਨਾ ਪੈਣਾ ਹੈ ਨਾ ਆਦਰ ਦੀ ਭੋਖ ਰੱਖੋ ਨਾ ਨਿਰਾਦਰ ਦੀ ਫਿਕਰ ਫਿਰ ਤੇ ਬਾਬਾ ਕਬੀਰ ਜੀ ਵਾਲੀ ਅਵਸਥਾ ਬਣੇਗੀ ਨਿੰਦੋ ਨਿੰਦੋ ਲੋਗ ਨਿੰਦੋ ਨਿੰਦਾ ਜਨ ਕੋ ਖਰੀ ਪਿਆਰੀ ਕਿ ਨਿੰਦੋ ਮੈਨੂੰ ਜਿੰਨਾ ਨਿੰਦਿਆ ਜਾ ਸਕਦਾ ਹੈ ਜਿੰਨਾ ਬੁਰਾ ਕਿਹਾ ਜਾ ਸਕਦਾ ਹੈ ਕਹੋ ਕਿਉਂਕਿ ਇਹ ਕਹਿਣ ਦੇ ਨਾਲ ਹੀ ਮੇਰੇ ਅੰਦਰ ਦੀ ਮੈਲ ਅੰਦਰ ਦੀਆਂ ਬੁਰਾਈਆਂ ਅੰਦਰ ਦੇ ਵਿਕਾਰ ਖਤਮ ਹੋਣੇ ਨੇ ਬੜੀ ਉੱਚੀ ਅਵਸਥਾ ਦੀ ਗੱਲ ਕਰਦੇ ਨੇ ਗੁਰੂ ਪਾਤਸ਼ਾਹ ਕਿਰਪਾ ਕਰਨ ਕਹਿੰਦੇ ਉਸ ਤਤ ਨਿੰਦਾ ਜਿਹੜਾ ਉਸਤਤ ਨਿੰਦਿਆ ਦੀ ਭੁੱਖ ਹੈ ਜੇ ਕੋਈ ਤਿਆਗ ਦਿੰਦਾ ਹੈ ਜੇ ਕੋਈ ਇਹਨੂੰ ਜੀਵਨ ਦੇ ਵਿੱਚੋਂ ਖਤਮ ਕਰ ਦਿੰਦਾ ਹੈ ਤਾਂ ਉਹੀ ਫਿਰ ਅਸਲ ਦੇ ਵਿੱਚ ਪਛਾਣ ਲੈਂਦਾ ਹੈ ਜੀਵਨ ਦੇ ਅਸਲ ਤੱਤ ਨੂੰ ਪਰ ਜਨ ਨਾਨਕ ਇਹ ਖੇਲ ਕਠਣ ਹੈ ਬੜਾ ਕਠਣ ਰਸਤਾ ਹੈ ਸੌਖਾ ਹੈ ਕਹਿਣਾ ਸੌਖਾ ਹੈ ਕਿ ਭਾਈ ਅਹੰਕਾਰ ਨੂੰ ਤਿਆਗ ਦਈਏ ਕਹਿਣਾ ਬੜਾ ਸੌਖਾ ਹੈ ਮੇਰੇ ਲਈ ਵੀ ਕਿ ਭਾਈ ਹਉਮੈ ਅਹੰਕਾਰ ਕਾਮ ਕ੍ਰੋਧ ਆਦਿਕ ਵਿਕਾਰਾਂ ਨੂੰ ਤਿਆਗ ਦਈਏ ਪਰ ਤਿਆਗਣ ਦੇ ਲਈ ਛੱਡਣ ਦੇ ਲਈ ਅੰਦਰੋਂ ਗੁਰੂ ਤੇ ਭਰੋਸਾ ਗੁਰੂ ਤੇ ਵਿਸ਼ਵਾਸ ਗੁਰੂ ਦੇ ਬਚਨਾਂ ਤੇ ਪਹਿਰਾ ਦੇਣਾ ਬੜਾ ਕਠਿਨ ਜੀ ਇਹ ਤੇ ਗੁਰੂ ਪਾਤਸ਼ਾਹ ਆਪ ਤਰਸ ਕਰਨ ਅਲਜੋਈ ਕਰਿਆ ਕਰੀਏ ਜਿਹੜਾ ਮੰਗਲਾ ਚਲਨ ਪੜਿਆ ਸੀ ਕਿ ਹਰ ਜੂ ਰਾਖ ਲਿਖੋ ਪਤ ਮੇਰੀ हे ਮੇਰੇ ਵਾਹੀ ਗੁਰੂ ਮੇਰੀ ਪਤ ਰੱਖ ਲੋ ਮੇਰੀ ਇੱਜ਼ਤ ਰੱਖ ਲੋ ਹਰ ਜੂ ਰਾਖ ਲਿਖੋ ਪਤ ਮੇਰੀ ਕਿਉਂ ਪਾਤਸ਼ਾਹ ਕਿਉਂਕਿ ਜਮ ਕੋ ਤਰਾਸ ਭਇਓ ਉਰੇ ਅੰਤਰ ਮੇਰੇ ਅੰਦਰ ਨਿਰੰਤਰ ਵਿਕਾਰ ਚੱਲ ਰਹੇ ਨੇ ਨਿਰੰਤਰ ਅਹੰਕਾਰ ਵਹਿ ਰਿਹਾ ਏ ਨਿਰੰਤਰ ਹਉਮੇ ਮਾਣ ਵੜਿਆਈ ਦੀਆਂ ਗੱਲਾਂ ਚੱਲ ਰਹੀਆਂ ਨੇ ਪਾਤਸ਼ਾਹ ਮੇਰੀ ਪੱਤ ਰੱਖ ਲਓ ਅੰਦਰ ਦੀ ਪੱਤ ਰੱਖ ਲਓ ਮੇਰੀ ਬਾਹਰ ਦੀ ਇੱਜ਼ਤ ਬੇਇੱਜ਼ਤੀ ਕੁਝ ਵੀ ਨਹੀਂ ਹੁੰਦੀ ਜੀ ਇਹ ਸਿਰਫ ਗੱਲਾਂ ਨੇ ਚਾਰ ਬੰਦਿਆਂ ਦੇ ਵਿੱਚ ਬੰਦਾ ਲੜਦਾ ਹੋਵੇ ਚਾਰ ਬੰਦੇ ਵੇਖ ਰਹੇ ਹੋਣ ਤਾਂ ਬੰਦਾ ਬੋਲਦਾ ਏ ਉਹਨੂੰ ਲੱਗਦਾ ਮੇਰੀ ਤੋਹਫੀਨ ਹੋ ਗਈ ਏ ਵੇਖਣ ਵਾਲਾ ਕੋਈ ਵੀ ਨਨਜ ਹੀ ਹੋਵੇ ਲੜਾਈ ਜਲਦੀ ਖਤਮ ਹੋ ਸਕਦੀ ਹੈ ਕਿਉਂਕਿ ਨਾ ਕੋਈ ਵੇਖਣ ਵਾਲਾ ਹੈ ਨਾ ਕੋਈ ਛਡਾਉਣ ਵਾਲਾ ਹੈ ਜਲਦੀ ਲੜਾਈ ਖਤਮ ਹੋ ਜਾਣੀ ਹੈ ਕਿਉਂਕਿ ਉਹਨਾਂ ਨੂੰ ਪਤਾ ਹੈ ਜੇ ਜ਼ਿਆਦਾ ਲੜਾਂਗੇ ਤਾਂ ਆਪਸ ਵਿੱਚ ਹੀ ਮਰ ਜਾਵਾਂਗੇ ਉਹ ਖਤਮ ਹੋ ਜਾਵੇਗੀ ਜਦੋਂ ਚਾਰ ਬੰਦੇ ਵੇਖਦੇ ਨੇ ਬੰਦਾ ਤੋਹੀਨ ਬੰਦਾ ਬੇਇੱਜ਼ਤੀ ਮਹਿਸੂਸ ਕਰਦਾ ਹੈ ਤਾਂ ਗੁਰੂ ਪਾਤਸ਼ਾਹ ਕਹਿੰਦੇ ਅਰਜ਼ੋਈ ਕਰਿਆ ਕਰ ਕਿ ਪਾਤਸ਼ਾਹ ਮੇਰੀ ਪੱਤ ਰੱਖ ਲਓ ਇੱਜ਼ਤ ਰੱਖ ਲਓ ਅੰਦਰੋਂ ਬੜਾ ਬੁਰਾ ਜਿਵੇਂ ਗੱਲਾਂ ਬੜੀਆਂ ਪਿਆਰੀਆਂ ਹੁੰਦੀਆਂ ਨੇ ਮੈਨੂੰ ਕਰਨੀਆਂ ਮੈਨੂੰ ਉਪਦੇਸ਼ ਕਰਨੇ ਬੜੇ ਪਿਆਰੇ ਆਉਂਦੇ ਨੇ ਪਰ ਪਾਤਸ਼ਾਹ ਅੰਦਰੋਂ ਤਾਂ ਤੁਸੀਂ ਜਾਣਦੇ ਹੋ ਨਾ ਅੰਦਰੋਂ ਤਾਂ ਤੁਹਾਨੂੰ ਪਤਾ ਹੈ ਨਾ ਕਿ ਕੀ ਚੱਲਦਾ ਹੈ ਤਾਂ ਕਰਕੇ ਹਰ ਜੂ ਰਾਖ ਲਿਹੋ ਪਤ ਮੇਰੀ ਜਮ ਕੋ ਤਰਾਸ ਭਇਓ ਉਰੇ ਅੰਤਰ ਸ਼ਰਨ ਗਹੀ ਕਿਰਪਾ ਨਿਤ ਦੇ ਪਾਤਸ਼ਾਹ ਮੈਂ ਤੇਰੀ ਸ਼ਰਨ ਗਹੀ ਹੈ ਮੈਂ ਤੇਰਾ ਓਟ ਆਸਰਾ ਧੱਕਿਆ ਹੈ ਅਸੀਂ ਵੀ ਜਿਵੇਂ ਕਸ਼ਮੀਰੀ ਪੰਡਤ ਭਾਈ ਓਟ ਆਸਰਾ ਤੱਕਦੇ ਨੇ ਆਸਰਾ ਤਕੀਏ ਆਪਣੇ ਆਪ ਲਈ ਬੇਨਤੀ ਕਰੀ ਸਾਡੀ ਵੀ ਰੱਖਿਆ ਕਰੋ ਤਾਂ ਹੀ ਗੁਰੂ ਦੀ ਬਾਣੀ ਨੂੰ ਉਪਦੇਸ਼ਾਂ ਨੂੰ ਸੁਣਨ ਦਾ ਲਾਭ ਹੈ ਆਪ ਸਭ ਦਾ ਤਹਿ ਦਿਲੋਂ ਧੰਨਵਾਦ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਆਪ ਸਭ ਨੇ ਵਿਚਾਰਾਂ ਨੂੰ ਸੁਣਿਆ ਗੁਰਬਾਣੀ ਨੂੰ ਵਿਚਾਰਦੇ ਆ ਬੇਅੰਤ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ ਆਪਣਾ ਬੱਚਾ ਜਾਣ ਕੇ ਮੁਆਫ ਕਰਨਾ ਜੀ ਫਤਿਹ ਪ੍ਰਵਾਨੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ